ਕਹਿੰਦੇ ਨੇ ਸੰਤ ਮਹਾਂਪੁਰਖਾਂ ਦੀ ਸੇਵਾ ਤੇ ਉਹਨਾਂ ਦੇ ਬਚਨ ਕਦੇ ਵੀ ਖਾਲੀ ਨਹੀਂ ਜਾਂਦੇ, ਇੱਕ ਨਾ ਇੱਕ ਦਿਨ ਪੂਰਨ ਹੋ ਹੀ ਜਾਂਦੇ ਹਨ, ਕਿਉਂਕਿ ਪਰਮਾਤਮਾ ਦੇ ਪਿਆਰੇ ਉਸ ਪ੍ਰਭੂ ਦੇ ਨਾਲ ਇੱਕ ਮਿੱਕ ਹੋ ਜਾਂਦੇ ਹਨ, ਪਰ ਦੋਹਾਂ ਦਾ ਕੋਈ ਭੇਦ ਨਹੀਂ ਪਾ ਸਕਦਾ। ਜਿਹੜੇ ਸੰਤ ਮਹਾਂਪੁਰਖ ਹੁੰਦੇ ਹਨ, ਇਹ ਆਉਣ ਵਾਲੇ ਸਮੇਂ ਨੂੰ ਪਹਿਲਾਂ ਹੀ ਦੇਖਣ ਦੀ ਸ਼ਕਤੀ ਰੱਖਦੇ ਹਨ। ਬੰਦੇ ਦੀ ਰਗ ਰਗ ਪੜ੍ਹ ਲੈਂਦੇ ਨੇ ਤੇ ਰੱਬ ਦੀ ਰਜ਼ਾ 'ਚ ਚੱਲ ਕੇ ਪਰਉਪਕਾਰ ਕਰਦੇ ਹਨ। ਅੱਜ ਦੀ ਇਹ ਘਟਨਾ ਦੱਸਣ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ ਇਹ ਸਾਰੀ ਘਟਨਾ dubai ਦੇ ਇਫਰਹਿਤੀ ਹੋਟਲ ਦੇ ਬਾਹਰ ਲਿਖੀ ਹੋਈ ਹੈ ਤੇ ਇਹ ਕਿਸੇ ਵੀ ਪੰਜਾਬੀ ਵੱਲੋਂ ਨਹੀਂ, ਬਲਕਿ ਉੱਥੇ ਦੇ ਅਰਬੀ ਨਵਾਬਾਂ ਤੇ ਸਰਕਾਰੀ ਅਫਸਰਾਂ ਦੇ ਵੱਲੋਂ ਲਿਖਵਾਈ ਗਈ ਹੈ। ਇਹ ਘਟਨਾ ਦੁਆਬੇ ਦੇ ਵਿੱਚ ਪੈਂਦੇ ਜ਼ਿਲ੍ਹੇ ਜਲੰਧਰ ਸ਼ਹਿਰ ਦੇ ਲਾਗਲੇ ਪਿੰਡ ਦੀ ਹੈ, ਜਿੱਥੇ ਸੰਤ ਹਰਚਰਨ ਸਿੰਘ ਜੀ ਦਾ ਤਪ ਸਥਾਨ ਹੈ, ਜਿਨ੍ਹਾਂ ਨੇ ਨਾਮ ਬਾਣੀ ਦੇ ਨਾਲ ਹਜ਼ਾਰਾਂ ਸੰਗਤਾਂ ਨੂੰ ਪਰਮਾਤਮਾ ਨਾਲ ਜੋੜਿਆ ਤੇ ਇਲਾਕੇ ਦੇ ਵਿੱਚ ਸਭ ਤੋਂ ਵੱਧ ਪਰਉਪਕਾਰ ਦੇ ਕਾਰਜ ਕੀਤੇ। ਇਲਾਕੇ ਦੇ ਵਿੱਚ ਗਰੀਬਾਂ ਦਾ ਮਸੀਹਾ ਕਹੇ ਜਾਣ ਵਾਲੇ ਸੰਤਾਂ ਨੇ ਆਪਣੇ ਨਾਲ ਕੋਈ ਸੇਵਕ ਨਹੀਂ ਰੱਖਿਆ। ਆਪ ਤਪ ਸਥਾਨ 'ਚ ਇਕਾਂਤ ਵਿੱਚ ਰਿਹਾ ਕਰਦੇ ਸੀ। ਜਦੋਂ ਸੰਤ ਇੱਥੇ ਇਸ ਸਥਾਨ ਤੇ ਪਹੁੰਚੇ ਸਨ ਤਾਂ ਸਭ ਤੋਂ ਪਹਿਲਾਂ ਇੱਕ ਕਿਸਾਨ ਭਾਗ ਸਿੰਘ ਨੇ ਸੰਤਾਂ ਦੇ ਦਰਸ਼ਨ ਕੀਤੇ ਤੇ ਕਈ ਸਾਲ ਉਹਨਾਂ ਦੇ ਉੱਥੇ ਲੰਗਰ ਦੀ ਸੇਵਾ ਕੀਤੀ। ਭਾਗ ਸਿੰਘ ਦੇ ਕੋਈ ਔਲਾਦ ਨਹੀਂ ਸੀ, ਤਾਂ ਸੰਤਾਂ ਨੇ ਉਹਨਾਂ ਨੂੰ ਕਿਹਾ ਕਿ ਸੰਤਾਨ ਤਾਂ ਤੇਰੀ ਹੋ ਜਾਵੇਗੀ, ਪਰ ਤੈਨੂੰ ਪਹਿਲੀ ਸੰਤਾਨ ਪਰਮਾਤਮਾ ਦੀ ਸੇਵਾ ਵਿੱਚ ਲਗਾਉਣੀ ਪਵੇਗੀ। ਬਚਨਾਂ ਦੇ ਅਨੁਸਾਰ ਉਹਨਾਂ ਦੇ ਘਰ ਇੱਕ ਪੁੱਤਰ ਹੋਇਆ, ਜਿਸ ਦਾ ਨਾਂ ਗੁਰਮੁਖ ਸਿੰਘ ਰੱਖਿਆ ਗਿਆ। ਸੰਤਾਂ ਨੇ ਉਸ ਬੱਚੇ ਦਾ ਇਹ ਨਾਮ ਖੁਦ ਰੱਖਿਆ ਸੀ ਤੇ ਫਿਰ ਉਸ ਤੋਂ ਬਾਅਦ ਉਹਨਾਂ ਦੇ ਘਰ ਦੋ ਹੋਰ ਪੁੱਤਰਾਂ ਨੇ ਜਨਮ ਲਿਆ। 5 ਸਾਲ ਦੀ ਉਮਰ ਦੇ ਵਿੱਚ ਹੀ ਭਾਗ ਸਿੰਘ ਨੇ ਆਪਣਾ ਪੁੱਤਰ ਗੁਰਮੁਖ ਸਿੰਘ ਸੰਤਾਂ ਦੀ ਸੇਵਾ ਵਿੱਚ ਦੇ ਦਿੱਤਾ। ਸੰਤਾਂ ਦੀ ਅਗਵਾਈ 'ਚ ਗੁਰਮੁਖ ਸਿੰਘ ਨਾਮ ਸਿਮਰਨ ਦਾ ਧਾਰਨੀ ਬਣਿਆ, ਕੀਰਤ ਕਰਦਾ ਤੇ ਨਾਮ ਜਪਦਾ। ਸਮਾਂ ਬੀਤਦਾ ਗਿਆ ਤੇ ਹੌਲੀ-ਹੌਲੀ ਪਰਿਵਾਰ ਦਾ ਮੋਹ ਵੀ ਖਤਮ ਹੋ ਗਿਆ ਤੇ ਕੁਝ ਹੀ ਸਾਲਾਂ ਬਾਅਦ ਭਾਗ ਸਿੰਘ ਦੇ ਪਰਿਵਾਰ ਵਿੱਚ ਕਾਫੀ ਸਮੱਸਿਆ ਰਹਿਣ ਲੱਗੀ ਤੇ ਅੰਤ ਉਹਨਾਂ ਨੂੰ ਆਪਣੇ ਵੱਡੇ ਪੁੱਤਰ ਦੀ ਕਮੀ ਖੱਲਣ ਲੱਗੀ। ਤਾਂ ਇੱਕ ਦਿਨ ਭਾਗ ਸਿੰਘ ਸੰਤਾਂ ਦੇ ਕੋਲ ਗਿਆ ਤੇ ਸੰਤਾਂ ਨੂੰ ਕਹਿਣ ਲੱਗਾ ਕਿ ਪਰਿਵਾਰ ਨੂੰ ਹੁਣ ਗੁਰਮੁਖ ਸਿੰਘ ਦੀ ਲੋੜ ਹੈ।
ਕਿਰਪਾ ਕਰਕੇ ਸਾਡਾ ਪੁੱਤਰ ਵਾਪਸ ਕਰ ਦਿਓ। ਤਾਂ ਸੰਤਾਂ ਨੇ ਮੁਸਕਰਾ ਕੇ ਕਿਹਾ ਕਿ ਭਾਈ, ਤੁਹਾਡਾ ਹੀ ਪੁੱਤਰ ਹੈ, ਤੁਸੀਂ ਵਾਪਸ ਲੈ ਜਾਓ। ਪਰ ਗੁਰਮੁਖ ਸਿੰਘ ਜਾਣ ਨੂੰ ਤਿਆਰ ਨਹੀਂ ਸੀ। ਤਾਂ ਸੰਤਾਂ ਦੇ ਕਹਿਣ ਤੇ ਉਹ ਵਾਪਸ ਘਰ ਜਾਣ ਲਈ ਮੰਨ ਹੀ ਗਿਆ। ਜਾਂਦੇ ਜਾਂਦੇ ਸੰਤਾਂ ਨੇ ਭਾਗ ਸਿੰਘ ਨੂੰ ਕਿਹਾ, ਇਹ ਤੇਰਾ ਪੁੱਤਰ ਦੁਨਿਆਵੀ ਲੋੜਾਂ ਲਈ ਨਹੀਂ ਹੈ। ਦੁਨਿਆਵੀ ਲੋੜਾਂ ਲਈ ਤੈਨੂੰ ਦੋ ਹੋਰ ਪੁੱਤਰ ਦਿੱਤੇ ਸਨ। ਅੱਜ ਨਹੀਂ ਤਾਂ ਕੱਲ੍ਹ ਇਸ ਨੂੰ ਇੱਥੇ ਆਉਣਾ ਹੀ ਪਏਗਾ। ਇੰਨਾ ਸੁਣ ਕੇ ਭਾਗ ਸਿੰਘ ਨੇ ਸੰਤਾਂ ਨੂੰ ਝੁੱਕ ਕੇ ਫਤਿਹ ਬੁਲਾਈ ਤੇ ਆਪਣੇ ਪੁੱਤਰ ਨੂੰ ਵਾਪਸ ਲੈ ਗਿਆ ਤੇ ਵਾਪਸ ਲਿਜਾ ਕੇ ਖੇਤੀ ਵਿੱਚ ਲਗਾ ਦਿੱਤਾ। ਗੁਰਮੁਖ ਸਿੰਘ ਮਿਹਨਤੀ ਸੀ, ਉਸਨੇ ਖੇਤੀ ਸਾਂਭ ਲਈ, ਪਰ ਪਰਿਵਾਰ ਦੀ ਆਰਥਿਕ ਹਾਲਤ ਖਰਾਬ ਹੁੰਦੀ ਰਹੀ, ਕਿਉਂਕਿ ਜ਼ਮੀਨ ਘੱਟ ਸੀ, ਪਰਿਵਾਰ ਵੱਡਾ ਸੀ। ਉਧਰੋਂ ਸੰਤ ਹਰਚਰਨ ਸਿੰਘ ਜੀ ਵੀ ਪੂਰੇ ਹੋ ਗਏ। ਸੰਤਾਂ ਦਾ ਸਹਾਰਾ ਸੀ, ਉਹ ਵੀ ਖਤਮ ਹੋ ਗਿਆ। ਫਿਰ ਭਾਗ ਸਿੰਘ ਨੇ ਆਪਣੇ ਪੁੱਤਰ ਗੁਰਮੁਖ ਸਿੰਘ ਨੂੰ dubai ਭੇਜਣ ਬਾਰੇ ਸੋਚਿਆ ਤੇ ਰਾਜ ਮਿਸਤਰੀ ਦੇ ਕੰਮ 'ਚ ਉਹਨੂੰ dubai ਦਾ ਵੀਜ਼ਾ ਮਿਲ ਗਿਆ। ਪਰ ਉਹ ਮਿਸਤਰੀ ਦਾ ਕੰਮ ਨਹੀਂ ਜਾਣਦਾ ਸੀ। dubai ਵਿੱਚ ਗੁਰਮੁਖ ਸਿੰਘ ਨੂੰ ਜਦੋਂ ਕੰਮ ਤੇ ਜਾਣਾ ਪਿਆ ਤਾਂ ਉਸ ਨੂੰ ਔਖਾ ਮਹਿਸੂਸ ਹੋ ਰਿਹਾ ਸੀ। ਇੱਕ ਵਾਰ ਤਾਂ ਉਸ ਦੇ ਮਨ 'ਚ ਇਹ ਵੀ ਖਿਆਲ ਆਇਆ ਕਿ ਸੰਤਾਂ ਦੀ ਸੇਵਾ 'ਚ ਉਸਨੇ ਜਵਾਨੀ ਲੰਘਾ ਦਿੱਤੀ, ਨਾ ਪੜ੍ਹਾਈ ਕੀਤੀ, ਨਾ ਹੀ ਕੋਈ ਹੱਥੀਂ ਕੰਮ ਸਿੱਖਿਆ। ਆਖਰ ਪਰਮਾਤਮਾ ਨੂੰ ਯਾਦ ਕਰਦਿਆਂ, ਸਿਮਰਨ ਕਰਦੇ ਹੋਏ ਉਹ ਕੰਮ ਤੇ ਨਿਕਲ ਗਿਆ ਤੇ ਕੰਮ ਸ਼ੁਰੂ ਕਰ ਦਿੱਤਾ। ਉਸ ਦਿਨ ਗੁਰਮੁਖ ਸਿੰਘ ਨੂੰ ਯਕੀਨ ਨਹੀਂ ਹੋਇਆ ਕਿ ਕਿਵੇਂ ਉਸਨੇ ਉਹ ਰਾਜ ਮਿਸਤਰੀ ਦਾ ਕੰਮ ਬੜੀ ਹੀ ਆਸਾਨੀ ਨਾਲ ਕਰ ਲਿਆ ਤੇ ਇੱਕ ਵਿਸ਼ਵਾਸ ਉਸਦੇ ਅੰਦਰ ਆ ਗਿਆ ਤੇ ਕੰਮ ਵਧੀਆ ਚੱਲਣ ਲੱਗਾ। ਹੁਣ dubai ਦੇ ਵਿੱਚ ਉਸਨੂੰ ਕਰੀਬ 4 ਸਾਲ ਹੋ ਚੁੱਕੇ ਸਨ। ਉਹ ਕੰਮ ਕਰਦਾ, ਪੈਸੇ ਕਮਾਉਂਦਾ ਤੇ ਪਿੱਛੇ ਘਰ ਵੀ ਭੇਜ ਦਿੰਦਾ, ਜਿਸ ਨਾਲ ਘਰ ਦਾ ਵੀ ਸੁਧਾਰ ਹੋਣ ਲੱਗਿਆ। ਤੇ 4 ਸਾਲਾਂ ਬਾਅਦ ਉਸ ਨੂੰ ਕੰਪਨੀ 'ਚ ਫੋਰਮੈਨ ਬਣਾ ਦਿੱਤਾ ਗਿਆ। ਕਰੀਬ 200 ਲੋਕ ਉਸਦੇ ਅੰਡਰ ਕੰਮ ਕਰਨ ਲੱਗੇ। ਹੌਲੀ-ਹੌਲੀ ਉਸਨੇ ਅਰਬੀ ਭਾਸ਼ਾ ਵੀ ਸਿੱਖ ਲਈ ਤੇ ਰਬਾਬ ਦੇ ਨਾਲ ਵਧੀਆ ਗੱਲਬਾਤ ਵੀ ਹੋ ਗਈ। ਗੁਰਮੁਖ ਸਿੰਘ ਨੇ ਆਪਣੇ ਛੋਟੇ ਭਰਾਵਾਂ ਨੂੰ ਵੀ ਕੰਮ ਲਈ ਉੱਥੇ ਹੀ ਬੁਲਾ ਲਿਆ ਸੀ ਤੇ ਹੁਣ ਘਰ ਦੀ ਆਰਥਿਕ ਹਾਲਤ ਪੂਰੀ ਤਰ੍ਹਾਂ ਸੁਧਰ ਚੁੱਕੀ ਸੀ। 10 ਸਾਲ ਉਹ ਤਿੰਨੋਂ ਭਰਾ dubai ਵਿੱਚ ਕੰਮ ਕਰਦੇ ਰਹੇ ਤੇ ਕੰਪਨੀ ਵਿੱਚ ਵਧੀਆ ਕਮਾਈ ਕਰਦੇ ਰਹੇ। ਸੋ ਇੱਕ ਦਿਨ ਗੁਰਮੁਖ ਸਿੰਘ ਦੀ ਕੰਪਨੀ ਨੂੰ ਇੱਕ ਬਹੁਤ ਹੀ ਵੱਡਾ ਪ੍ਰੋਜੈਕਟ ਮਿਲਿਆ ਜਿਸ ਵਿੱਚ 30 ਮੰਜ਼ਲਾਂ ਇਮਾਰਤਾਂ ਬਣਾਈ ਜਾਣੀ ਸੀ। ਕੰਮ ਕਾਫੀ ਵੱਡਾ ਸੀ। ਗੁਰਮੁਖ ਸਿੰਘ ਫੋਰਮੈਨ ਸੀ, ਜਿਸ ਕਰਕੇ ਉਸ ਦੀ ਦੇਖ-ਰੇਖ ਵਿੱਚ ਹੀ ਸਾਰਾ ਕੰਮ ਹੋਣਾ ਸੀ। ਕੰਮ ਚੱਲਿਆ ਤੇ ਫਿਰ ਹੌਲੀ-ਹੌਲੀ 30 ਮੰਜ਼ਲ ਇਮਾਰਤ ਦਾ ਕੰਮ ਵੀ ਪੂਰਾ ਹੋ ਗਿਆ। ਬਸ ਅਖੀਰ ਮੰਜ਼ਲ ਦਾ ਕੰਮ ਚੱਲ ਰਿਹਾ ਸੀ ਤੇ ਉਸ ਦਿਨ ਸਰਕਾਰੀ ਬੰਦਿਆਂ ਨੇ, ਰਬਾਬ ਨੇ ਤੇ ਕੁਝ ਹੋਰਾਂ ਅਫਸਰਾਂ ਨੇ ਬਿਲਡਿੰਗ ਦਾ ਮੁਆਇਨਾ ਕਰਨ ਲਈ ਆਉਣਾ ਸੀ, ਜਿਸ ਕਰਕੇ ਗੁਰਮੁਖ ਸਿੰਘ ਸਾਰੀਆਂ ਤਿਆਰੀਆਂ ਨੂੰ ਆਪ ਦੇਖ ਰਿਹਾ ਸੀ ਤੇ ਦੇਖ-ਰੇਖ ਕਰਦਾ ਉਹ ਆਖਰੀ ਮੰਜ਼ਿਲ ਤੇ ਪਹੁੰਚ ਗਿਆ, ਜਿੱਥੇ ਕੰਮ ਚੱਲ ਰਿਹਾ ਸੀ। ਗੁਰਮੁਖ ਸਿੰਘ ਦੀ ਨਜ਼ਰ ਕੁਝ ਸਰੀਆਂ ਵੱਲ ਪੈਂਦੀ ਹੈ, ਜਿਹੜੇ ਕਿ ਵਾਧੂ ਹੀ ਬਾਹਰ ਨਿਕਲੇ ਪਏ ਸਨ। ਤਾਂ ਸਮਾਂ ਘੱਟ ਹੋਣ ਦੇ ਕਰਕੇ ਉਹ ਆਪ ਹੀ ਉਹਨਾਂ ਸਰੀਆਂ ਨੂੰ ਕੱਟਣ ਲੱਗਾ। ਕੋਈ ਸੇਫਟੀ ਨਹੀਂ ਸੀ। ਤਾਂ ਕੰਮ ਕਰਦਿਆਂ ਕਰਦਿਆਂ ਉਹਦਾ ਪੈਰ ਫਿਸਲ ਗਿਆ ਤੇ ਉਹ 30ਵੀਂ ਮੰਜ਼ਲ ਤੋਂ ਥੱਲੇ ਡਿੱਗ ਪਿਆ ਤੇ ਡਿੱਗਦਿਆਂ ਹੀ ਉਸ ਦੀ ਚੀਕ ਨਿਕਲ ਗਈ। ਥੱਲੇ ਖੜੇ ਸਾਰੇ ਲੋਕ ਉੱਪਰ ਦੇਖਣ ਲੱਗੇ ਤੇ ਆਸੇ-ਪਾਸੇ ਡਰ ਦਾ ਮਾਹੌਲ ਬਣ ਗਿਆ। ਥੱਲੇ ਡਿੱਗਦੇ ਗੁਰਮੁਖ ਸਿੰਘ ਨੂੰ ਆਪਣੀ ਮੌਤ ਸ਼ਰੇਆਮ ਦਿਖਾਈ ਦੇ ਰਹੀ ਸੀ, ਤਾਂ ਉਸ ਨੂੰ ਆਪਣੇ ਅੱਗੇ ਸੰਤ ਹਰਚਰਨ ਸਿੰਘ ਜੀ ਦਿਖਾਈ ਦਿੱਤੇ, ਜੋ ਕਿ ਕਾਫੀ ਚਿਰ ਪਹਿਲਾਂ ਹੀ ਦੁਨੀਆ ਛੱਡ ਚੁੱਕੇ ਸਨ। ਫਿਰ ਉੱਥੇ ਉਸ ਵੇਲੇ ਲੋਕਾਂ ਨੇ ਇੱਕ ਕੌਤਕ ਦੇਖਿਆ, ਜੋ ਦੇਖਦੇ ਹੀ ਸਭ ਦੇ ਮੂੰਹ ਖੁੱਲੇ ਦੇ ਖੁੱਲੇ ਰਹਿ ਗਏ। ਗੁਰਮੁਖ ਸਿੰਘ ਜਦੋਂ 30ਵੀਂ ਮੰਜ਼ਲ ਤੋਂ ਥੱਲੇ ਡਿੱਗ ਰਿਹਾ ਸੀ, ਤਾਂ ਉਸ ਵੇਲੇ ਹਵਾ ਦਾ ਇੱਕ ਜ਼ੋਰਦਾਰ ਬੁੱਲਾ ਆਉਂਦਾ ਹੈ, ਜਿਹੜਾ ਕਿ ਉਸ ਨੂੰ ਉਡਾ ਕੇ ਬਿਲਡਿੰਗ ਦੇ ਬਣੇ ਸਵਿਮਿੰਗ ਪੂਲ ਵੱਲ ਲੈ ਗਿਆ। ਸਵਿਮਿੰਗ ਪੂਲ ਜਿਹੜਾ ਕਿ ਉਸ ਬਿਲਡਿੰਗ ਤੋਂ ਕਰੀਬ 150 ਫੁੱਟ ਦੀ ਦੂਰੀ ਤੇ ਸੀ ਤੇ ਗੁਰਮੁਖ ਸਿੰਘ ਉਹ ਸਵਿਮਿੰਗ ਪੂਲ ਦੇ ਪਾਣੀ 'ਚ ਜਾ ਡਿੱਗਾ ਤੇ ਉਹ ਬਚ ਗਿਆ। ਹਾਲਾਂਕਿ ਜਦੋਂ ਕੋਈ ਉਚਾਈ ਤੋਂ ਪਾਣੀ 'ਚ ਡਿੱਗਦਾ, ਪਾਣੀ ਵੀ ਪੱਥਰ ਦੀ ਤਰ੍ਹਾਂ ਹੀ ਕੰਮ ਕਰਦਾ, ਪਰ ਇੱਥੇ ਗੁਰਮੁਖ ਸਿੰਘ ਤੇ ਸੰਤਾਂ ਦੀ ਕਿਰਪਾ ਹੋਈ, ਉਸ ਨੂੰ ਇੱਕ ਝਰੀਟ ਵੀ ਨਹੀਂ ਆਈ। ਸਾਰੇ ਅਫਸਰਾਂ ਨੂੰ ਆਪਣੀਆਂ ਅੱਖਾਂ ਤੇ ਯਕੀਨ ਹੀ ਨਹੀਂ ਸੀ ਹੋ ਰਿਹਾ, ਪਰ ਇਹ ਗੱਲ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਹੋਈ ਸੀ, ਜਿਸ ਦੇ ਗਵਾਹ ਉੱਥੇ ਖੜੇ 200 ਦੇ ਕਰੀਬ ਲੋਕ ਸਨ। ਉਹਨਾਂ ਗੁਰਮੁਖ ਸਿੰਘ ਨੂੰ ਪੁੱਛਿਆ ਕਿ ਤੁਸੀਂ ਕਿਵੇਂ ਬਚ ਗਏ? ਤੇ ਉਸ ਸਮੇਂ ਗੁਰਮੁਖ ਸਿੰਘ ਦੇ ਕੋਲ ਕੋਈ ਜਵਾਬ ਨਹੀਂ ਸੀ। ਜੋ ਵੀ ਇਹ ਕੌਤਕ ਸਾਰਿਆਂ ਦੇ ਸਾਹਮਣੇ ਵਰਤਿਆ ਸੀ, ਇਹ ਸਾਰੀ ਘਟਨਾ ਉਸ ਇਮਾਰਤ ਦੇ ਬਾਹਰ ਲਿਖੀ ਗਈ ਹੈ ਤੇ ਅੱਜ ਉਸ ਇਮਾਰਤ ਦੇ ਬਾਹਰ ਇੱਕ ਹੋਟਲ ਬਣਿਆ ਹੋਇਆ ਹੈ। ਗੁਰਮੁਖ ਸਿੰਘ ਕੰਮ ਛੱਡ ਕੇ ਭਾਰਤ ਆ ਗਿਆ ਤੇ ਪਰਿਵਾਰ ਨੂੰ ਕਿਹਾ ਕਿ ਮੈਨੂੰ ਸੰਤਾਂ ਦੇ ਕੋਲ ਵਾਪਸ ਜਾਣਾ ਪਵੇਗਾ ਤੇ ਹੁਣ ਮੈਂ ਪਰਮਾਤਮਾ ਦੇ ਰਸਤੇ ਤੇ ਹੀ ਚੱਲਾਂਗਾ, ਕਿਉਂਕਿ ਮੈਂ ਤਾਂ ਇੱਕ ਵਾਰੀ ਮਰ ਹੀ ਚੁੱਕਾ ਹਾਂ ਤੇ ਮੈਨੂੰ ਨਵਾਂ ਜੀਵਨ ਮਿਲਿਆ ਤੇ ਮੈਂ ਆਪਣਾ ਸਾਰਾ ਜੀਵਨ ਪਰਮਾਤਮਾ ਦੇ ਲੇਖੇ ਲਗਾਉਣਾ ਚਾਹੁੰਦਾ। ਪਰਿਵਾਰ ਨੂੰ ਵਧੀਆ ਸੁਧਾਰ ਦੇ ਕੇ ਉਹ ਆਪਣੀ ਭਗਤੀ ਕਰਨ ਲਈ ਕਿਸੇ ਅਣਜਾਣ ਜਗ੍ਹਾ ਤੇ ਚਲਿਆ ਗਿਆ ਤੇ ਵਾਪਸ ਕਦੀ ਨਹੀਂ ਆਇਆ। ਤੇ ਬਾਕੀ ਦੋਨੋਂ ਭਰਾ ਹਲੇ ਵੀ dubai ਵਿੱਚ ਹੀ ਕੰਮ ਕਰਦੇ ਹਨ। ਦੱਸਿਆ ਜਾਂਦਾ ਹੈ ਕਿ ਬਹੁਤ ਵਾਰ ਗੁਰਮੁਖ ਸਿੰਘ ਨੂੰ ਹਜੂਰ ਸਾਹਿਬ ਵੀ ਦੇਖਿਆ ਗਿਆ। ਸੋ ਇਹ ਸੀਗੀ ਜੀ ਅੱਜ ਦੀ ਵੀਡੀਓ। ਤੁਹਾਨੂੰ ਕਿਵੇਂ ਦੀ ਲੱਗੀ ਇਹ ਸੱਚੀ ਹੱਡਬੀਤੀ, ਆਪਣੇ ਕਮੈਂਟ ਬਾਕਸ ਦੇ ਵਿੱਚ ਵਿਚਾਰ ਜ਼ਰੂਰ ਦੱਸਣਾ, waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। waheguru ji ਕਾ ਖਾਲਸਾ, waheguru ਜੀ ਕੀ ਫਤਿਹ।